ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਮਿੱਤਰੋ ਚੱਲੇ ਆਂ ਆਪਣੀ ਜ਼ੀਰੋ ਜ਼ੀਰੋ ਬੱਤੀ ਦੀ ਸਰਵਿਸ ਕਰਾਉਣ ਦੇ ਲਈ, ਤੇ ਇੱਕ ਦੋ ਕੰਮ ਹੋਰ ਬਹੁਤ ਮੇਜਰ ਨੇ ਜਿਹੜੇ ਕਰਾਉਣੇ ਨੇ, ਕਿਉਂਕਿ ਅੱਗੇ ਆਪਾਂ ਦਸ ਹਜ਼ਾਰ ਤੇ ਕਿਲੋਮੀਟਰ ਤੇ ਦੀ ਸਰਵਿਸ ਆਪਾਂ ਕਰਾ ਦਿੰਦੇ ਹਾਂ ਟੱਪਣੇ, ਤੇ ਇਸ ਵਾਰ ਜ਼ਿਆਦਾ ਚੱਲ ਗਈ ਇਹ, ਹਜ਼ਾਰ ਕਿਲੋਮੀਟਰ ਵੱਧ ਚਲਾਤੀ। ਤੇ ਅੱਜ ਇਹਦੀ ਸੋਚਿਆ ਵੀ ਸਰਵਿਸ ਕਰਾ ਦਈਏ। ਤੇ ਇੱਕ ਆਪਣਾ ਐਂਪ ਯਾਰ ਬਹੁਤ ਦਿਨਾਂ ਦਾ ਪ੍ਰੋਬਲਮ ਜੀ ਕ੍ਰੀਏਟ ਕਰੀ ਜਾਂਦਾ ਸੀ, ਸੋਚਿਆ ਅੱਜ ਯਾਰ ਉਹ ਵੀ ਸੈੱਟ ਕਰਾਈਏ ਹਨਾ। ਤੇ ਹੁਣ ਬਾਹਰ ਨਿਕਲਣ ਲੱਗਿਆ, ਪਹਿਲਾਂ ਇਹਨੂੰ ਧੋਤਾ, ਮੀਂਹ ਜਿਹਾ ਪਿਆ ਵਾ ਵੈਸੇ ਤਾਂ ਬਾਹਰ, ਬਾਹਲੀ ਨਜਾਇਜ਼ ਗੰਦੀ ਹੋਈ ਪਈ ਸੀ ਗੱਡੀ। ਪਹਿਲਾਂ ਮੈਂ ਕਿਹਾ ਯਾਰ ਧੋਣ ਵਾਲਾ ਕੰਮ ਕਰੀਏ, ਤੇ ਪਹਿਲਾਂ ਤਾਂ ਹੁਣ ਧੋ ਕੇ ਲੈ ਕੇ ਆਏ ਆ ਇੱਕ ਵਾਰੀ। ਤੇ ਵੈਸੇ ਧੋਣ ਵਾਲਾ ਕੰਮ ਤਾਂ ਨਹੀਂ ਸੀਗਾ ਅੱਜ, ਜਿਹੜੇ ਹਿਸਾਬ ਨਾਲ ਸਾਡੇ ਪਿੰਡ ਦੇ ਹਾਲਾਤ ਆ ਦੇਖੋ, ਕੀ ਕਰੂ ਬੰਦਾ ਧੋ ਕੇ ਚੀਜ਼। ਨਾਲੇ ਪਹੁੰਚ ਗਏ ਤੇ ਯਾਰ ਚੀਮੂ ਚੱਕ ਲਿਆ, ਤੇ ਚੀਮੂ ਬਹੁਤ ਟਾਈਮ ਬਾਅਦ ਮਿਲਿਆ ਮੈਨੂੰ। ਚੀਮੂ ਲਾ ਹਫਤਾ ਹੋ ਗਿਆ ਹਨਾ ਯਾਰ, ਵੱਧ ਵੱਧ ਹੋ ਗਿਆ।
ਨਹੀਂ ਨਹੀਂ, ਵੱਧ ਟਾਈਮ ਹੋ ਗਿਆ। ਉਦੋਂ ਜਦੋਂ ਆਪਾਂ ਮੋਗੇ।
ਸੰਦੀਪ ਦੇ ਵਿਆਹ ਤੇ ਮਿਲਿਆ ਆਪਾਂ ਬਈ, ਸੰਦੀਪ ਦੇ ਵਿਆਹ ਤੇ ਮਿਲਿਆ, ਉਦੋਂ ਬਾਅਦ ਨਹੀਂ ਮਿਲਿਆ ਆਪਾਂ ਸੰਦੀਪ ਦੇ ਭਰਾ ਦੇ ਵਿਆਹ ਤੇ।
ਹਾਂ, ਗੱਡੀ ਉਹਨਾਂ ਦੇ। ਹੂੰ।
ਉਹਦਾ ਜਵਾਕ ਵੀ ਹੋ ਗਿਆ ਸੰਦੀਪ ਦੇ ਤਾਂ।
ਹਾਂ,
ਤੇ ਭੈਣ ਜੋ ਸਾਡਾ ਬਰਨਾਲਾ ਯਾਰ ਇਧਰੋਂ ਡਿਵੈਲਪ ਹੋ ਗਿਆ ਪੂਰਾ, ਇੱਥੇ ਉਖਲੀਆਂ ਹੁੰਦੀਆਂ ਸੀ।
ਉਹ ਤਾਂ ਬੜਾ ਬੁਰਾ ਹਾਲ ਸੀ। ਤਾਰਾਂ ਦਾ ਦੇਖ ਲਾਂਗੇ।
ਤੇ ਹੁਣ ਚੱਲਦੇ ਆਂ ਯਾਰ ਬੱਬੂ ਕੋਲ, ਤਾਰਾਂ ਦਾ ਗ੍ਰਿਡ ਬਣਾਇਆ ਭੈਣ ਲੱਗਦਾ ਗ੍ਰਿਡ ਵਾਲੀ ਸੜਕ ਤੇ ਜਾਂਦੇ ਹੁੰਦੇ ਆ ਹਨਾ।
ਹੂੰ
ਤੋ ਆਹ ਕੋਚਾ ਕਰਤਾ, ਤੇ ਜਿਹੜੀ ਆਪਣੀ ਸਟੀਰੀਓ ਸੀਗਾ, ਸਟੀਰੀਓ ਦੇ ਵਿੱਚ ਵੀ ਥੋੜਾ ਜਿਹਾ ਨੁਕਸ ਸੀ, ਉਹ ਵੀ ਲੈ ਗਿਆ ਬਾਈ ਲਾ ਕੇ। ਤੇ ਇਧਰ ਗਿੱਟਾਂ 'ਚ ਇੱਧਰ ਤਾਰਾਂ ਤੂਰਾਂ ਸਾਰਾ ਕੁਝ ਖੰਡਿਆ ਗਿਆ। ਤੇ ਹੁਣ ਇਹ ਸਰਵਿਸ ਵਾਲੇ ਕੋਲ ਚੱਲਦੇ ਆ ਅੱਜ, ਜਿਵੇਂ ਕਹਦੀ ਇਹਦੇ ਪੈਸੇ ਲੱਗਣ ਨੂੰ ਥਾਂ ਹੋਇਆ ਪਿਆ ਹਨਾ।
ਹੂੰ।
ਆ ਮਿੱਤਰ ਇਹਦੀ ਕਰਾਉਣੀ ਸੀ ਆਪਾਂ ਦੋ ਪੰਜ ਤੇ ਸਰਵਿਸ, ਤੇ ਦੋ ਲੱਖ ਤੇ ਸੱਤ ਚੱਲ ਗਈ ਮਿੱਤਰੋ। ਤੇ ਇਹਨੂੰ ਪਰਚੀ ਦਿਖਾਉਣੇ ਤੇ ਯਾਰ ਦੀ ਲਾਈ ਵੀ ਤਾਂ ਅੱਜ ਇਹ ਵੀ ਨਵੀਂ ਲਵਾਉਣੀ ਆ। ਆਹ ਲੱਗੀ ਹੋਈ ਆ ਪਹਿਲਾਂ ਆਹ ਪਰਚੀ, ਇੱਕ ਪਚਾਨਵੇਂ ਤੇ ਕਰਾਈ ਸੀ।
ਇਹ ਵੀ ਚੱਕ ਦੋ ਇਹ।
ਲਾ ਤਾਂ ਹੁਣ ਜੈਕ ਇੱਧਰ ਯਾਰ ਨੇ।
ਇਹਦਾ ਇੱਕ ਸਾਈਡ ਹੀ ਚੱਕੀ ਜਾਂਦਾ ਯਾਰ, ਨਾਲੇ ਲਾ ਹੈ।
ਇਹ ਘੋੜੀ ਲਾਊ ਇਹ ਜੈਕ ਦਾ ਤਾਂ ਕੋਈ ਪਤਾ ਨਹੀਂ ਵਾ ਕਿਹੜੇ ਵੇਲੇ ਥੱਲੇ ਆ ਜੇ।
ਉਹ ਦੱਸ ਹੀ ਜਾਂਦੇ ਇਹਨੂੰ। ਮੈਂ ਤਾਂ ਹੁਣ ਰੋਜ਼ ਕੰਮ ਕਰਾਉਣੇ, ਪਤਾ ਨਹੀਂ ਕਿਹੜਾ ਪਿੰਡ ਹੈ ਤੁਹਾਡਾ।
ਉੱਗੋਗੇ
ਉੱਗੋਗੇ ਗੁਰਚੇਤ।
ਗੁਰਤੇਜ ਉੱਗੋਗੇ। ਹੁਣ ਯਾਰ ਇੱਧਰਲੇ ਪਾਸੇ ਜੇ ਆਹ ਦੇਖੀਏ, ਇੱਥੇ ਹੁਣ ਸਾਡਾ ਚਾਲੀ ਹਜ਼ਾਰ ਰੁਪਇਆ ਲੱਗ ਗਿਆ ਲਾਏ ਟਾਇਰਾਂ ਤੇ।
ਇਹਨੂੰ ਨਾਲ ਖੜਾ ਲਓ, ਇਹਨੂੰ ਨਾਲ ਖੜਾ।
ਲੋਕ ਆਹ ਪਾ ਕੇ ਭੈਣ ਚੋ ਫੀਲਿੰਗਾਂ ਲਈ ਜਾਂਦੇ ਆ ਯਾਰ, ਚਾਰ ਸੌ ਰੁਪਇਆ ਲਾ ਕੇ ਫੀਲਿੰਗਾਂ ਲਈ ਜਾਂਦੇ ਆ। ਅਸੀਂ ਕਿੱਥੇ ਜਾਈਏ? ਆਹ ਦੇਖੋ ਲੈ ਜੇ ਹੁਣ ਗਧੇ ਦੇ ਭੈਣੀ ਘੋੜੇ ਵਾਲੀ ਕਾਠੀ ਲਾ ਲਈ ਤਾਂ ਮਿੱਤਰੋ ਘੋੜਾ ਨਹੀਂ ਬਣਦਾ, ਉਹ ਉਹ ਗਧਾ ਹੀ ਰਹੂਗਾ। ਬੱਬੂ ਯਾਰ ਨੇ ਤੇ ਇਧਰੋਂ ਬਦਲਤਾ, ਆਹ ਹਾਲ ਹੋਇਆ ਵਾ ਦੇਖੋ ਥੱਲੇ ਨੇ ਔਜਲਾਂ ਨੁਜਲਾਂ ਜਿਹੀਆਂ, ਇੰਜਨ ਆਪਣਾ ਹਾਲੇ ਤੱਕ ਨਹੀਂ ਖੁੱਲਿਆ। ਤੇ ਇਧਰੋਂ ਆਹ ਦੇਖਦੇ ਆ ਕਿੱਧਰੋਂ ਸੀਲ ਸੂਲ ਜੀ ਲੀਕ ਆ।
ਮਿੱਤਰੋ, ਸਰਵਿਸ ਵਾਲਾ ਕੰਮ ਆ ਜਿਹੜਾ ਆਪਣਾ ਹੋ ਚੁੱਕਿਆ ਹੈਗਾ ਡਨ, ਤੇ ਹੁਣ ਚੀਮੋ ਦੇ ਆਹ ਟਾਇਰ ਦਾ ਪੈਂਚਰ ਲਵਾਉਣਾ। ਉਸ ਤੋਂ ਬਾਅਦ ਦੇ ਵਿੱਚ ਆਹ ਜਗਾੜ ਆ ਨਾ ਜਿਹੜਾ ਇਹ ਲੈ ਕੇ ਆਉਣਾ ਤੋਂ ਚੱਕ ਕੇ, ਜਿਹੜਾ ਖਾਲੀ ਕਰੀ ਕਰਿਆ ਪਿਆ ਮੈਦਾਨ। ਤੇ ਅੱਜ ਬਰਨਾਲੇ ਘੁੰਮਣ ਘੇਰੀਆਂ ਦੇ ਵਿੱਚ ਆਪਾਂ, ਤੇ ਹੁਣ ਇੱਕ ਵਾਰ ਆਪਾਂ ਚੱਲਦੇ ਆਂ ਟਾਇਰ ਜਾ ਲੈ ਕੇ ਇਹਦਾ। ਮਿੱਤਰੋ, ਪੈਂਚਰ ਲਵਾਉਣ ਪਹੁੰਚ ਚੁੱਕੇ ਆ। ਕਹਿੰਦੇ ਆਪਣੇ ਵਾਲਾ ਜਹਾਜ਼ ਤਾਂ ਉਹ ਲਾਇਆ ਪਿਆ ਇੱਧਰਲੇ ਪਾਸੇ ਦੇਖੋ। ਵੈਸੇ ਅੱਜ ਆਪਣੇ ਵਾਲੀ ਗੱਡੀ ਮਿੱਤਰੋ ਜਾਂਚ ਰਹੀ ਆ ਪੂਰੀ। ਹੁਣ ਦੇਖਦੇ ਆ ਟਾਇਰ ਦਾ ਹੱਲ ਹੋਇਆ ਕਿ ਹੋਇਆ ਨਹੀਂ ਯਾਰ ਦਾ। ਪਹਿਲਾਂ ਤਾਂ ਰੋਡ ਦੇਖ ਕੇ ਕ੍ਰਾਸ ਕਰੀਏ ਤੋਂ ਪਹਿਲਾਂ ਵੀ ਵਿੱਚ ਫਸਾਲੇ। ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ ਭੱਜ ਕੇ। ਛੋਟੇ ਹੁੰਦੇ ਟਾਇਰ ਲੈ ਕੇ ਨਹੀਂ ਸਾਈਕਲ ਤੇ ਡੰਡੇ ਨਾਲ ਟਾਇਰ ਲੈ ਕੇ ਭੱਜਦੇ ਹੁੰਦੇ, ਭੱਜਾਂ ਕਿਤੇ ਉਵੇਂ?
ਲੈ ਲੈ ਕੇ ਜਾਏਗਾ ਉਹਨੂੰ? ਮੈਂ ਮਨੀ ਪੇਮੈਂਟ ਕਰ ਦਾਂਗਾ।
ਅੰਦਰ ਦੀ ਟਾਇਰ ਲੈ ਕੇ ਚੱਲਾਂਗੇ ਆਪਾਂ, ਅੰਦਰ ਹੀ ਲੈ ਕੇ ਚੱਲਾਂਗੇ। ਇੱਧਰਲੇ ਪਾਸੇ ਕੀ ਕਰਨ ਜਾਣਾ, ਇੱਧਰ ਹੀ ਲੈ ਕੇ ਚੱਲਾਂਗੇ। ਐਂ ਦੀ
ਵੀਡੀਓ ਬਣਾਉਂਦਾ।
ਤੈਨੂੰ ਤੈਨੂੰ ਹਿਸਾਬ ਨਹੀਂ ਯਾਰ ਚਲਾਉਣ ਦਾ, ਭੱਜਦਾ ਨਹੀਂ ਤੇਥੋਂ। ਆ ਦੇ ਤੇ ਪੈਂਚਰ ਲਵਾ ਲਿਆ ਤੇ ਵਾਪਸੀਆਂ ਆਪਾਂ ਕਰ ਲਈਆਂ, ਤੇ ਹੁਣ ਅਸੀਂ ਖਤਰੇ ਦੇ ਵਿੱਚ ਖੜੇ ਆਂ। ਹੈਂ ਜਮਰਾਜ ਹਾਲ ਢੋਲੀ ਫਿਰਦਾ।
ਯਮਰਾਜ ਕਲ ਤੋਂ ਲਈ ਫਿਰਦਾ।
ਮਿੱਤਰੋ, ਆਪਣਾ ਐਂਪ ਦੇ ਬੂਫਰ ਕਰਤਾ ਚਾਲੂ ਤੇ ਦੋ ਸਪੀਕਰ ਲਾਤੇ ਆਪਾਂ ਜਮਾਂ ਨਵੇਂ। ਉਹ ਤੁਹਾਨੂੰ ਬਾਅਦ ਦੇ ਵਿੱਚ ਦਿਖਾਵਾਂਗੇ ਕਿ ਅਸੀਂ ਬਾਜ਼ਾਰ ਕੱਢ ਲਈਏ ਸਾਰਾ।
ਕੀ ਕਰਨ ਦੇ?
ਤੇ ਟਾਈਮ ਵੀ ਤਿੰਨ ਵੱਜ ਕੇ ਬਿਆਲੀ ਮਿੰਟ ਹੋ ਗਏ, ਜਿਵੇਂ ਕਹੀਏ ਅੱਜ ਸਦੀਆਂ ਇੱਥੇ ਹੀ ਬੀਤ ਗਈਆਂ ਸਾਡੀਆਂ।
ਕੀ ਕਰਨਾ? ਕੀ ਕਰਨਾ?
ਜਰਾ ਕਾਰ ਨੱਡ ਗਏ ਇੱਥੇ ਹੁਣ ਜਾਣ ਦੋ।
ਕੀ ਕਰਨਾ? ਦੁਬਾਰੇ ਬੋਲੀ।